ਬੋਲਦੀ ਹੈ, ਅੱਜ ਵੀ ਨਾਮ ਹੈ, ਅੱਜ ਵੀ ਜ਼ਿਕਰ ਹੈ। ਰੇਡ ਪੈ ਗਈ ਵੱਡਿਆ।
ਆ ਗੁਰਪ੍ਰੀਤ ਆ ਗਿਆ ਮੇਰੇ ਪੰਜਾਬੀ ਵੀਰੋ। ਆਹ ਕੋਟ ਕਰੋੜੀਆ ਗੀਤਾ ਜਿੱਥੇ ਵੀ ਆਵਾਜ਼ ਨੂੰ ਸੁਣਦਾ ਹੋਵੇ, ਲਾਈਨਮੈਨ ਦੀਆਂ ਡਿਊਟੀਆਂ ਦੇਣਗੇ ਆ ਕੇ ਪਲੀਜ਼। ਆਓ ਸਾਹਮਣੇ ਇਸ ਵੇਲੇ ਗੁਰਪ੍ਰੀਤ ਬਰੇ ਸਾਹਿਬ ਤੇ ਦੂਜੇ ਪਾਸੇ ਹਾਕਮ ਵਾਲੀਆ ਜੱਗੂ ਹੈ। ਇਹਨੂੰ ਦੁਨੀਆ ਜੱਗੂ ਕਹਿੰਦੀ ਹੈ, ਇਹਨੂੰ ਦੁਨੀਆ ਦੀਪ ਕਹਿੰਦੀ ਹੈ। ਆ ਕਹਿੰਦੇ ਦਬੁਰਜੀਆ, ਆ ਸ਼ੂਸ਼ਕ ਵਾਲਾ, ਆ ਫਕਰ ਝੰਡੇ ਵਾਲਾ, ਤਿਆਰ ਬਰ ਤਿਆਰ ਆ ਬਗੀਚਾ ਨਾਲ ਜਾਫਰ। ਹੁਣ ਵੇਖਣਾ ਵੀ ਕਿਹੋ ਜੀ ਗੱਲ ਬਣਦੀ ਹੈ। ਇੱਕ ਪਾਸੇ ਰੌਕੇ ਵਾਲੇ ਨਵੀਂ ਦੀ ਟੀਮ ਤਿਆਰ ਕੀਤੀ ਹੋਈ ਸ਼ੂਸ਼ਕ ਦੀ, ਜੇ ਫੂਲਾ ਅੱਜ ਬੈਸਟ ਬਣਦਾ ਹੈ, ਤੇ ਜਿਹੜੇ ਮੇਲੇ ਤੇ ਆਖੂਗਾ ਧਾਲੀਵਾਲ ਪਰਿਵਾਰ ਵੱਲੋਂ, ਰੌਕੇ ਵਾਲੇ ਵੱਲੋਂ ਭੁਪਿੰਦਰ ਸਿੰਘ ਦੀ ਯਾਦ ਵਿੱਚ ਮੇਰੇ ਵੀਰੋ, ਭੁਪਿੰਦਰ ਪ੍ਰਧਾਨ ਦੀ ਯਾਦ ਵਿੱਚ ਮੋਟਰਸਾਈਕਲ ਦੇ ਮਾਨ ਸਨਮਾਨ ਬਖਸ਼ੇ ਜਾਣਗੇ ਫੂਲੇ ਦੇ ਲਈ। ਲਓ ਕੁਲਵਿੰਦਰ।
ਆਓ ਜਲਵੇੜੇ ਵਾਲਾ ਕਹਿੰਦੇ ਕੁਲਵਿੰਦਰ ਮੇਰੇ ਮਿੱਤਰੋ ਤਿਆਰ ਬਰ ਤਿਆਰ ਹੈ। ਉਧਰ ਕਹਿੰਦੇ ਵੀ ਜੈਕਸ ਪੀਜ਼ਾ ਕੈਫੇ ਵਾਲੇ ਵੀਰ ਸਾਡੇ ਦੋਨੋਂ ਟੀਮਾਂ ਦੇ ਲਈ 1000, ਨਾਲ ਸੋਢੀ ਸਾਈਕਲ ਸਟੋਰ ਉਹਨਾਂ ਵੀਰਾਂ ਵੱਲੋਂ ਅਮਰੀਕਾ ਦੇ ਲਈ ਰੁਪਿੰਦਰ ਦੇ ਲਈ ਬਹੁਤ ਵੱਡੇ ਪਿਆਰ ਤੇ ਸਤਿਕਾਰ ਜਿਹੜੇ ਪੁੱਜਦੇ ਹੋਏ ਨੇ ਵੀ ਜੈਕਸ ਪੀਜ਼ਾ ਕੈਫੇ ਦਾ ਬਹੁਤ ਵੱਡਾ ਧੰਨਵਾਦ ਹੈ। ਦੋਵਾਂ ਟੀਮਾਂ ਨੂੰ 1-1 ਹਜ਼ਾਰ, ਅਮਰੀਕ ਤੋਂ ਰੁਪਿੰਦਰ ਦੇ ਲਈ ਪਿਆਰ, ਨਾਲ ਸੋਢੀ ਸਾਈਕਲ ਸਟੋਰ ਦਾ ਬਹੁਤ ਵੱਡਾ ਧੰਨਵਾਦ ਹੈ। ਇਹ ਪਿਆਰ ਹੈ, ਇਹ ਸਤਿਕਾਰ ਨੇ, ਇਹ ਮੁਹੱਬਤਾਂ ਨੇ ਮੇਰੇ ਮਿੱਤਰੋ। ਆਹ ਕਹਿੰਦੇ ਕਰਨ ਦਿਆਲਪੁਰ ਵਾਲਾ, ਆਓ ਸਾਹਮਣੇ ਚਾਰ ਨੇ।
ਕਰਨ ਹੈ, ਅਮਰੀਕ ਗਵਾਂਢੀ ਨੇ, ਜੈਕਸ ਪੀਜ਼ੇ ਵਾਲੇ ਤੇ ਸੋਢੀ ਸਾਈਕਲ ਸਟੋਰ ਵਾਲੇ ਗਵਾਂਢੀ, ਯਾਰੀ ਪੱਕੀ। ਆਓ ਸਾਹਮਣੇ ਇੱਕ ਪਾਸੇ ਕਹਿੰਦੇ ਕਰਨ ਔਰ ਦੂਜੇ ਪਾਸੇ ਫੂਲਾ। ਫੂਲਾ ਤੇ ਕਰਨ, ਜਦੋਂ ਫੂਲਾ ਐ ਗਿੱਟੇ ਫੜ ਲਏ ਨਾ, ਸਮਝ ਲਓ ਮੇਰੇ ਮਿੱਤਰੋ, ਸਮਝ ਲਓ ਜੱਫਾ, ਜੱਫਾ। ਓ ਭਗਤੇ ਵਾਲੇ, ਆਵਾਜ਼ ਢਿੱਲੀ ਆ, ਜਮੇ ਨਹੀਂ ਆਵਾਜ਼ ਆਈ।
ਰਿਪੋਰਟਾਂ ਓਕੇ ਆ, ਰਿਪੋਰਟਾਂ ਓਕੇ ਆ, ਰਿਪੋਰਟਾਂ ਓਕੇ ਆ। ਭਗਤੇ ਦੇ ਮੇਲੇ ਦੀ ਭਾਈ ਰਿਪੋਰਟਾਂ ਓਕੇ ਆ। ਅਰਸ਼ ਨੰਬਰਦਾਰ ਗੁਰਮਨ ਕੈਨੇਡਾ, ਉਹ ਕਹਿੰਦੇ ਘਾਂਗਲ ਦੇ ਜੱਫੇ ਦਾ 1100 ਦੇਣਗੇ, 1100 ਦੇਣਗੇ।
ਘਾਂਗੇ ਵਾਲਾ ਲਾ ਗਿਆ ਫਿਰ ਜੱਫਾ, ਕਮਾਲ ਦੀ ਖੇਡ ਦਿਖਾ ਗਿਆ ਘਾਂਗੇ ਵਾਲਾ, ਐਨ ਸਿਰੇ ਦਾ ਜਾਫੀ ਹੈ ਸਾਡੀ ਖੇਡ ਕਬੱਡੀ ਦਾ। ਲਓ ਦਬੁਰਜੀ ਵਾਲਾ ਦੀਪ ਅਗਲੀ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ। ਇੱਕ ਪਾਸੇ ਸੋਨੀ ਆ, ਦੂਜੇ ਪਾਸੇ ਫੂਲਾ ਸ਼ੂਸ਼ਕ ਵਾਲਾ, ਕਰੂ ਕਮਾਲ, ਫੜੂ ਗਿੱਟਾ, ਪਰ ਦੀਪ ਨੌਜਵਾਨ ਵਾਪਸੀ ਕਰ ਗਿਆ ਹੈ। ਦੀਪ ਨਿਊਜ਼ੀਲੈਂਡ ਦੇ ਵਰਲਡ ਕੱਪ ਵਾਲੇ ਦਿਨ ਹੀ ਵਾਪਸੀ ਕਰ ਗਿਆ ਸੀਗਾ, ਜਦੋਂ ਪਾਕਿਸਤਾਨ ਦੇ ਵਿਰੁੱਧ ਇਸ ਨੌਜਵਾਨ ਨੇ ਕਬੱਡੀਆਂ ਪਾਈਆਂ, ਉਦੋਂ ਹੀ ਬੋਲ ਦਿੱਤਾ ਸੀਗਾ ਵੀ ਦੀਪ ਤੇਰੀ ਵਾਪਸੀ ਹੈ। ਪਰ ਦੀਪ, ਆ ਗੁਰੂ ਮਹਾਰਾਜ ਦੀ ਤੇਰੇ ਤੇ ਮਿਹਰ ਹੈ ਨੌਜਵਾਨ। ਆਹ ਸਾਹਮਣੇ ਅਗਲੀ ਕਬੱਡੀ ਖੇਡ ਮੈਦਾਨ ਦੇ ਵਿੱਚ ਮੇਰੇ ਮਿੱਤਰੋ ਪੈ ਗਈ ਹੈ। ਆ ਜਲਵੇੜਿਆ ਹਾਕਮ ਵਾਲੀਆ ਜੱਗੂ ਤਿਆਰ ਬਰ ਤਿਆਰ, ਆ ਧਰਦਾ ਧੌਣ ਤੇ ਹੱਥ, ਪਰ ਕਹਿੰਦੇ ਜਲਵੇੜੇ ਵਾਲਾ ਬੜਾ ਦਿਮਾਗੀ ਹੈ, ਬੜਾ ਦਿਮਾਗੀ ਹੈ, ਬੜਾ।
ਆਓ ਦੀਪ ਕਹਿੰਦੇ ਦਬੁਰਜੀ ਵਾਲਾ, ਉਧਰ ਜੈਕਸ ਪੀਜ਼ਾ ਕੈਫੇ ਵਾਲੇ ਮੁੰਡੇ ਕਹਿੰਦੇ ਵੀ ਘਾਂਗੇ ਵਾਲੇ ਗੁਰਵਿੰਦਰ ਦੇ ਤਿੰਨ ਜੱਫੇ ਉਹ 5000 ਦੇ ਹੋਣਗੇ ਹੁਣ ਤੋਂ ਲੈ ਕੇ ਗੁਰਵਿੰਦਰ ਦੇ।
ਜਸਕਰਨ ਸਿੰਘ ਜੀ, ਪੀਐਸਓ ਐਮਐਲਏ ਜਲਾਲਾਬਾਦ, ਗੋਲਡੀ ਕੰਬੋਜ ਜੀ ਉਹਨਾਂ ਦੇ ਨਜ਼ਦੀਕੀ ਸਾਥੀ ਨੇ। ਆ $5 ਆਸਟ੍ਰੇਲੀਅਨ ਮੇਰੇ ਵੀਰੋ ਗੁਰਵਿੰਦਰ ਘਾਂਗੇ ਦੇ ਲਈ ਵੱਡੇ ਮਾਨ ਸਨਮਾਨ ਸਾਡੇ ਵੀਰ ਨੇ ਪੈਦਾ ਕੀਤੇ ਹੈ। ਲੈ ਵੀ ਗੌਰਵਾ ਸਾਹਮਣਾ ਜਿਹੜਾ ਮਾਇਆ ਦੇ ਗੱਫੇ, ਬਹੁਤ ਬਹੁਤ ਧੰਨਵਾਦ।
ਆਓ ਸਾਹਮਣੇ ਕਹਿੰਦੇ ਰੇਡ ਪੈ ਰਹੀ ਹੈ। ਮੁੰਡੇ ਕਹਿੰਦੇ ਵੀ ਇੱਕ ਵਾਰੀ ਬੋਲ ਦਿਓ, ਬਾਹਲਾ ਨਹੀਂ, ਬਾਹਲਾ ਨਹੀਂ, ਬਾਹਲਾ ਨਹੀਂ। ਆਓ ਧੰਨਵਾਦ ਹੈ ਮੁੰਡਿਆਂ ਦਾ। ਆਓ ਸਾਹਮਣੇ ਨੰਬਰ ਕਹਿੰਦੇ ਫੇਰ ਰੇਡਰ ਦੇ ਹਿੱਸੇ ਜੁੜਦਾ ਹੋਇਆ। ਅਗਲੀ ਰੇਡ ਪਾਉਣ ਦੇ ਲਈ ਆਹ ਕਹਿੰਦੇ ਦੀਪ ਦਬੁਰਜੀ ਵਾਲਾ। ਮੇਰੇ ਮਿੱਤਰੋ, ਲੋਕੀ ਗੱਲਾਂ ਕਰਦੇ ਵੀ ਬੈਸਟ ਕੌਣ ਬਣੂਗਾ। ਉਹ ਕਹਿੰਦੇ ਕੌਣ ਦਾ ਕੀ ਮਤਲਬ? ਉਹ ਸਾਡੀ ਗੱਡੀ ਤੇ ਉਹ ਫੁੱਲ ਤੇਰੇ ਨਾਂ ਦੇ ਲੱਗਣੇ ਆ। ਉਹ ਸਾਡੀ ਗੱਡੀ ਤੇ ਉਹ ਫੁੱਲ ਤੇਰੇ ਨਾਂ ਦੇ ਲੱਗਣੇ ਆ। ਬੈਸਟ ਕੌਣ ਬਣੂ? ਆਹ ਦੀਪ ਦਬੁਰਜੀ ਵਾਲਾ ਮੇਰੇ ਮਿੱਤਰੋ। ਕਬੱਡੀ, ਕਬੱਡੀ, ਕਬੱਡੀ।
ਸੋਨੀ, ਸੋਨੀ ਤੇ ਦੀਪ, ਆਹ ਸੋਨੀ ਤੇ ਦੀਪ। ਓਏ ਸੋਨੀ ਜਿੱਥੋਂ ਆ ਫੜਿਆ ਨਾ ਓਏ, ਕਮਾਲ ਕਰਤੀ ਓਏ ਨੌਜਵਾਨਾਂ, ਓਏ ਕਮਾਲ ਕਰਤੀ। ਆ ਭਗਤੇ ਵਾਲੇ ਜੱਫਾ ਕਿੱਦਾਂ ਦਾ ਲੱਗਿਆ ਫਿਰ? ਭਾਈ ਭਗਤੇ ਦੀ ਧਰਤੀ ਹੈ। ਹਰਪ੍ਰੀਤ ਸਿੰਘ ਖੁਸ਼ ਹੈ, ਮੇਲਾ ਸਿਰੇ ਦਾ ਚੱਲਦਾ ਹੈ।
ਸੌਰੀ ਬਾਈ, ਬਾਈ ਵਾਧੂ ਬੰਦੇ ਅਸੀਂ ਆਪ ਨਹੀਂ ਜਾਂਦੇ। ਜੇ ਕੋਈ ਸਾਡੇ ਪਿੰਡ ਦਾ ਬੰਦਾ ਕੋਈ ਵੀ ਗਰਾਊਂਡ ਚੋਂ ਬਾਹਰ ਹੋ ਜਾਓ, ਅਸੀਂ ਕਮੇਟੀ ਵਾਲੇ ਨਹੀਂ ਜਾਣਾ ਕਿਸੇ ਦੇ ਗਰਾਊਂਡ 'ਚ ਬਾਈ।
ਲਓ ਸਾਹਮਣੇ ਇੱਕ ਪਾਸੇ ਹਾਕ ਵਾਲੀਆ ਜੱਗੂ ਤੇ ਦੂਜੇ ਪਾਸੇ ਕੁਲਵਿੰਦਰ, ਕੁਲਵਿੰਦਰ ਤੇ ਹਾਕ ਵਾਲੀਆ ਜੱਗੂ, ਰੈਂਬੋ, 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 ਰੈਂਬੋ।
ਆਓ ਸਾਹਮਣੇ ਕਹਿੰਦੇ ਨੰਬਰ ਰੇਡਰ ਦੇ ਹਿੱਸੇ। ਖਰਾਜੀ ਨੇ ਬੜੀ ਵਧੀਆ ਗੱਲ ਕੀਤੀ ਵੀ ਜੇ ਅਸੀਂ ਬਾਹਰ ਆਓ ਤੇ ਕੋਈ ਹੋਰ ਵੀ ਅੰਦਰ ਨਾ ਜਾਇਓ, ਲੋਕਾਂ ਨੂੰ ਕਬੱਡੀ ਦਿਖਾਉਣੀ ਹੈ। ਆ 500 ਰੁਪਇਆ ਫੜ ਕੇ ਲੈ ਜਾਓ। ਕਿਹਨੂੰ ਹੈ? ਜਿਹੜਾ ਕੌਡੀ ਪਾ ਕੇ ਗਿਆ। ਆ 500 ਰੁਪਇਆ ਸੋਨੇ ਵੀਰ ਵੱਲੋਂ। ਵੀਰ ਆ ਗੁਰਪ੍ਰੀਤ, ਪੈਸੇ ਨਾਲ ਦੀ ਨਾਲ, ਗੁਰਪ੍ਰੀਤ ਪੈਸੇ ਨਾਲ ਦੀ ਨਾਲ ਲੈ ਲਓ। ਰੁਪਿੰਦਰ ਆ ਜਾ ਵੀਰ ਫੇਰ।
ਲਓ ਅਗਲੀ ਕਬੱਡੀ ਕੌਣ ਪਾਵੇਗਾ? ਗੁਰਪ੍ਰੀਤ ਬਰੇ ਸਾਹਿਬ ਵਾਲਾ ਨੌਜਵਾਨ ਤਿਆਰ ਬਰ ਤਿਆਰ ਹੈ। ਭਰਮਾ ਜੱਸਾ ਹੈ, ਮਨੀ ਦੇ ਪਿੰਡ ਦਾ ਇਹ ਨੌਜਵਾਨ ਹੈ, ਬਰੇ ਸਾਹਿਬ ਦੀ ਧਰਤੀ ਹੈ ਮੇਰੇ ਮਿੱਤਰੋ। ਆਹ ਸਾਹਮਣੇ ਇੱਕ ਪਾਸੇ ਵੇਖਦਾ ਵੀ ਹਾਕ ਵਾਲੀ ਜੱਗੂ ਵੀ ਉਸੇ ਇਲਾਕੇ ਦਾ ਹੈ। ਆਹ ਦੂਜੇ ਪਾਸੇ ਫਾਜ਼ਿਲਕਾ ਤੋਂ ਚੱਲ ਕੇ ਕਹਿੰਦੇ ਘਾਂਗੇ ਵਾਲਾ ਚੰਨਣ ਸਿੰਘ ਦਾ ਪੋਤਾ ਪੁੱਜਦਾ ਹੈ। ਔਰ ਦੂਜੇ ਪਾਸੇ ਗੁਰਪ੍ਰੀਤ ਬਰੇ ਸਾਹਿਬ। ਆਓ ਜੋਰ, ਆਓ ਜੋਰ। ਬਸ ਵੀ ਬਸ, ਬਸ ਵੀ ਬਸ। ਸੱਚੇ ਪਾਤਸ਼ਾਹ ਮਿਹਰ ਕਰੇ।
ਹੌਸਲਾ ਦੇ ਦਿਓ ਮੇਰੇ ਪੰਜਾਬੀ। ਅਪਾਰ ਅਪਾਰ ਕਿਰਪਾ ਹੈ ਮੇਰੇ ਵੀਰੋ। ਲਓ ਬੁਰਜੀ ਵਾਲਾ।
ਉਧਰ 3100 ਦੇ ਦੋ ਜੱਫੇ ਹੋਣਗੇ ਅਰਸ਼ ਦੇ ਨਾਲ ਕਹਿੰਦੇ ਗੁਰਮਨ ਕੈਨੇਡਾ, ਉਹਨਾਂ ਵੱਲੋਂ 3100 ਦੇ ਦੋ ਜੱਫੇ ਹੋਣਗੇ ਜੇ ਜੱਗੂ ਜੱਫਾ ਲਾਵੇਗਾ। ਆਓ ਸਾਹਮਣੇ ਕਹਿੰਦੇ ਦੀਪਕ ਬੁਰਜੀ ਵਾਲਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਮੇਰੇ ਮਿੱਤਰੋ। ਆਹ ਮਾਈਵਨ ਫੱਕਰ ਝੰਡੇ ਵਾਲਾ, ਇਹ ਅੱਜ ਦੇ ਟਾਈਮ ਦਾ ਕਹਿੰਦੇ ਚੋਟੀ ਦਾ ਜਾਫੀ ਹੈ। ਆਓ ਦੀਪਕ ਬੁਰਜੀ ਵਾਲਾ, ਦਬੁਰਜੀ ਵਾਲਾ, ਦਬੁਰਜੀ ਵਾਲਾ। ਕਹਿੰਦਾ ਸਾਡੇ ਪਿੰਡ ਦੋ ਬੁਰਜੀਆਂ ਸਨ ਤੇ ਕਹਿੰਦੇ ਦਬੁਰਜੀ ਪਿੰਡ ਬਣ ਗਿਆ। ਰੁਪਿੰਦਰ ਇਹਦੇ ਬਾਰੇ।
ਆ ਜਲਵੇੜੇ ਵਾਲਾ ਹੈ, ਆ ਬਿਹਾਰੀਪੁਰੀਏ ਕਿੰਦੇ ਵਾਂਗੂ ਰੇਡਾਂ ਪਾ ਜਾਂਦਾ ਹੈ। ਇਹਦਾ ਕੁਝ ਪਤਾ ਨਹੀਂ ਲੱਗਦਾ, ਇਹ ਨਾ ਹੀ ਅੰਗ ਫੜਾਉਂਦਾ ਹੈ। ਇਹ ਮੇਰੇ ਮਿੱਤਰੋ ਜਾਨੀ ਵੀ ਬਹੁਤ ਹੈ, ਇਹ ਦਿਮਾਗੀ ਵੀ ਬਹੁਤ ਹੈ। ਆਓ ਸਾਹਮਣੇ ਇੱਕ ਪਾਸੇ ਘਾਂਗੇ ਵਾਲਾ ਕਹਿੰਦਾ ਮੈਨੂੰ ਛੱਡੋ, ਪਰ ਦੂਜੇ ਪਾਸੇ ਕੁਲਵਿੰਦਰ, ਕੁਲਵਿੰਦਰ ਜਲਵੇੜੇ ਦਾ, ਗੁਰਵਿੰਦਰ ਘਾਂਗੇ ਦਾ, ਕੁਲਵਿੰਦਰ ਤੇ ਗੁਰਵਿੰਦਰ ਦੀ ਟੱਕਰ, ਕੁਲਵਿੰਦਰ ਤੇ ਗੁਰਵਿੰਦਰ ਦੀ ਟੱਕਰ। ਉਹ ਭਗਤੇ ਵਾਲੇ ਕਿਵੇਂ ਹੋ ਫੇਰ? ਭਗਤੇ ਵਾਲੇ ਅੱਜ ਖੁਸ਼ ਹੈ, ਅੱਜ ਸਾਰਾ ਭਗਤਾ ਨੱਚਦਾ ਹੈ, ਅੱਜ ਭਗਤਾ ਨੱਚਦਾ ਹੈ। ਆਓ ਸਾਹਮਣੇ ਫੂਲਾ ਸ਼ੂਸ਼ਕ ਵਾਲਾ ਕਰਦਾ ਕੋਸ਼ਿਸ਼। ਆ ਜਾ ਵੀ ਅਮਰੀਕ ਸਿੰਘ, ਕੌਣ ਕਬੱਡੀ ਪਾਊਗਾ ਦੱਸਦੇ ਆ।
ਆਓ ਸਾਹਮਣੇ ਕਹਿੰਦੇ ਕੌਣ ਕਬੱਡੀ ਪਾਵੇਗਾ, ਸਮਾਂ ਹਾਲਾਤ ਦੱਸਣਗੇ ਵੀ ਕੌਣ ਥੱਕਿਆ ਕੌਣ ਟੁੱਟਿਆ ਤੇ ਕਹਿੰਦਾ ਜੋ ਮਰਜ਼ੀ ਹੋ ਜਾਏ ਪਾਵਾਂਗੇ, ਉਹ ਜੋ ਮਰਜ਼ੀ ਹੋ ਜਾਏ ਪਾਵਾਂਗੇ। ਜਿਹੜੀ ਟੀਮ ਜਿੱਤੂ ਉਹਦੇ ਲਈ 2100 ਰੁਪਈਆ ਵੈਜ ਪੀਜ਼ਾ ਕੈਫੇ ਤੇ ਸੋਢੀ ਸਾਈਕਲ ਸਟੋਰ 2100 ਦੇਣਗੇ। ਸੋਨੇ ਇੱਥੇ ਰੱਖ ਲਾ ਖਰਾਜੀ, ਆ ਵੀ ਦੇ ਦਿਓ ਤੇ ਨਾਲ ਆ ਵੀ ਦੇ ਦਿਓ। ਆਓ ਕਹਿੰਦੇ ਗੁਰਪ੍ਰੀਤ ਕਬੱਡੀ ਪਾ ਰਿਹਾ।
ਗੁਰਪ੍ਰੀਤ ਤੇ ਦੂਜੇ ਪਾਸੇ ਰੈਂਬੋ ਜੱਗੂ, ਜੱਗੂ ਹਾਕਮ ਵਾਲੀਆ ਜੱਗੂ ਲਾ ਗਿਆ ਤਕੜਾ ਜੱਫਾ, ਥੋੜੀ ਚੋਟ ਮਹਿਸੂਸ ਕਰ ਰਿਹਾ ਨੌਜਵਾਨ।
ਜਗਪ੍ਰੀਤ ਸਾਡੇ ਪੰਜਾਬ ਪੁਲਿਸ ਵਾਲੇ ਤੇ ਮੋਹਨ ਸਿੱਧੂ ਜੀ, ਜਸਪ੍ਰੀਤ ਪੰਜਾਬ ਪੁਲਿਸ ਮੋਹਨ ਸਿੱਧੂ, ਉਹ 500 ਰੁਪਈਆ ਦੀਪ ਦੇ ਲਈ ਰੇਡ ਦੇ ਉੱਪਰ ਪੈਦਾ ਕਰਨਗੇ। ਔਰ ਰੇਡ ਪੈ ਗਈ ਰੁਪਿੰਦਰ ਬਾਈ, ਆ ਜਾ ਫਿਰ।
ਜੀ ਵਾਲਾ ਫੂਲਾ ਸ਼ੂਸ਼ਕ ਵਾਲਾ ਹੈ। ਆਹ ਸੋਨੀ ਫਕਰ ਝੰਡੇ ਵਾਲੇ ਦੀ ਚੋਣ ਕਹਿੰਦੇ ਸ਼ੇਰੇ ਪੰਜਾਬ ਆਜ਼ਾਦ ਕਬੱਡੀ ਕਲੱਬ ਵਾਲਿਆਂ ਨੇ ਕੀਤੀ ਹੈ ਯੂਰਪ ਦੇ ਖੇਡ ਸੀਜ਼ਨ ਦੇ ਲਈ ਮੇਰੇ ਮਿੱਤਰੋ। ਖੇਡੂ ਯੂਨਾਈਟਿਡ ਕਬੱਡੀ ਫੈਡਰੇਸ਼ਨ ਦੇ ਵਿੱਚ, ਜੱਗੇ ਬਾਲ ਹੋਣਾਂ ਦੀ ਫੈਡਰੇਸ਼ਨ ਦੇ ਵਿੱਚ। ਲਾਓ ਕਰੂ ਕਮਾਲਾਂ, ਲਾਊ ਤਕੜੇ ਜੱਫੇ, ਪਰ ਸਾਹਮਣੇ ਪੁਆਇੰਟ ਜਿਹੜਾ ਹੈ ਇਹ ਦਬੁਰਜੀ ਵਾਲਾ ਹੈ। ਮੂਲ ਸਪਰੇਅ ਗਰਾਊਂਡ ਦੇ ਵਿੱਚ ਜ਼ਰੂਰ ਪੁੱਜਦੀ ਕਰ ਦਿਓ। ਮੂਲ ਸਪਰੇਅ ਤੇ ਸੀਗੀ, ਪਰ ਪਲੀਜ਼ ਜਲਦੀ ਦੇ ਨਾਲ ਹੀ ਖੇਡ ਮੈਦਾਨ ਦੇ ਵਿੱਚ ਜਿਹੜੀ ਪੁੱਜਦੀ ਕਰ ਦਿਓ, ਬੜੀ ਮਿਹਰਬਾਨੀ ਹੋਊਗੀ। ਲਓ ਅਗਲੀ ਕਬੱਡੀ ਕੁਲਵਿੰਦਰ ਹੈ, 7.5 ਤੇ 11 ਦੀ ਟੱਕਰ ਹੈ, ਕੋਈ ਜ਼ਿਆਦਾ ਫਰਕ ਨਹੀਂ। ਭਗਤੇ ਭਾਈ ਦੇ ਮੇਰੇ ਮਿੱਤਰੋ ਟੂਰਨਾਮੈਂਟ ਦਾ ਫਾਈਨਲ ਮੈਚ ਖੇਡਿਆ ਜਾ ਰਿਹਾ, ਦੁਨੀਆ ਆਨੰਦ ਮਾਣਦੀ। ਔਰ ਇਸ ਵੇਲੇ ਵੇਖਣਾ ਵੀ ਚਾਰ ਜਾਫੀਆਂ ਤੇ ਕੁਲਵਿੰਦਰ ਦੀ ਰੇਡ, ਰੈਂਬੋ ਤੇ ਕੁਲਵਿੰਦਰ।
ਉਧਰ ਕਹਿੰਦੇ ਲੈ ਵੀ ਗੌਰਵ ਹੋ ਗਏ ਤਿੰਨ, ਰੈਂਬੋ ਦੇ ਦੋ ਹੋ ਗਏ, ਇੱਕ ਬਾਕੀ ਰਹਿ ਗਿਆ। ਅਰਸ਼ ਤੇ ਗੁਰਮਨ ਵੱਲੋਂ 3100 ਲੱਗਾ ਹੋਇਆ ਹੈ, ਕਾਂਗੇ ਵਾਲੇ ਦੇ ਵੀ 5000 ਲੱਗਾ ਹੋਇਆ ਹੈ। ਫਿਰ ਉਧਰ ਕਹਿੰਦੇ ਇਸ ਵੇਲੇ try, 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 try. ਉਹ ਧਰਤੀ ਕਰੋ ਭਗਤੇ ਦੀ ਮੇਰੇ ਮਿੱਤਰੋ, ਉਹ ਲੋਕਾਂ ਨੂੰ ਕਹਿਣਾ ਪੈਣਾ ਵੀ ਚਲੇ ਜਾਓ, ਮੇਲਾ ਮੁੱਕ ਗਿਆ ਹੈ। ਉਹ ਕੱਖ ਨਹੀਂ ਟੁੱਟਿਆ, ਇਹ ਕਿਰਪਾ ਹੈ ਕਹਿੰਦੇ ਭਾਈ ਬਹਿਲੋ ਦੀ ਆ ਧਰਤੀ ਦੇ ਉੱਪਰ ਮੇਰੇ ਮਿੱਤਰੋ। ਇੱਕ ਪਾਸੇ ਕਾਂਗੇ ਵਾਲਾ ਆਪੇ ਚੱਜ ਨਾਲ ਖੜਨ ਹੀ ਨਹੀਂ ਦਿੰਦੇ, ਇਹ ਤਾਂ ਪੈਰ ਹੀ ਨਹੀਂ ਲੱਗਣ ਦਿੰਦੇ। ਉਹ ਤਿੰਨ ਜੱਫੇ ਰੈਂਬੋ ਲਾ ਗਿਆ, ਗੁਰਮਨ 3100 ਪੈਦਾ ਕਰ ਦਿਓ। ਔਰ ਰੈਂਬੋ ਤਿੰਨ ਲਾ ਗਿਆ, ਗੁਰਮਨ ਤੇ ਅਰਸ਼ ਵੱਲੋਂ ਉਹ 3100 ਪੈਦਾ ਕਰ ਦਿਓ।
ਦੀਪ ਦਬੁਰਜੀ ਵਾਲਾ, ਜੇ ਗੁਰਪ੍ਰੀਤ ਦੇ ਸੱਟ ਨਾ ਲੱਗਦੀ ਥੋੜੀ ਤੇ ਫੈਸਲੇ ਕੁਝ ਹੋਰ ਹੋਣੇ ਸਨ ਮੇਰੇ ਮਿੱਤਰੋ, ਫੈਸਲੇ ਕੁਝ ਹੋਰ ਹੋਣੇ ਸਨ। ਲਿਆਕਤ ਅਲੀ ਬਿੱਲਾ, ਜਿਹਦੇ ਘਰ ਮੇਰੇ ਵੀਰੋ ਸੱਚੇ ਪਾਤਸ਼ਾਹ ਨੇ, ਅੱਲਾਹ ਤਾਲਾ ਨੇ ਧੀ ਦੀ ਦਾਤ ਬਖਸ਼ੀ ਆ ਬਿੱਲਿਆ, ਮੁਬਾਰਕਬਾਦ ਆ ਨੌਜਵਾਨ।
ਮੁਬਾਰਕਬਾਦ ਹੈ।
ਮੁਬਾਰਕਬਾਦ ਹੈ।
ਇੱਧਰ
ਮੈਚ ਸਮਾਪਤ।
ਰਾਜੀ ਦੇ ਲਈ 1100 ਰੁਪਇਆ ਜੈਗਜ਼ ਪੀਜ਼ਾ ਕੈਫਾ ਤੇ ਸੋਢੀ ਸਾਈਕਲ ਸਟੋਰ ਵੱਲੋਂ ਪੈਂਦਾ ਆਇਆ।
ਫਸਟ ਦਬੁਰਜੀ, ਸੈਕੰਡ ਸ਼ੂਸ਼ਕ, ਬੈਸਟ ਰੇਡਰ ਦਬੁਰਜੀ ਵਾਲਾ ਦੀਪ, ਸੱਤਾਂ ਚੋਂ 6 ਨੰਬਰ, ਤੇ ਬੈਸਟ ਜਾਫੀ ਗੁਰਵਿੰਦਰ ਘਾਂਗੇ ਵਾਲਾ, ਚਾਰਾਂ ਚੋਂ ਤਿੰਨ ਜੱਫੇ ਲਾ ਕੇ ਅੱਜ ਦੇ ਬੈਸਟ ਬਣੇ ਆ, 31 31 ਹਜ਼ਾਰ ਮੇਰੇ ਵੀਰੋ।